ਬਈ ਸਾਰੇ ਹੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਤੁਹਾਡੇ ਵਾਸਤੇ ਰਿਸ਼ਤਾ ਆਵੇ ਨਾ, ਤਾਂ ਕੁੜੀ ਦੇਖ ਕੇ ਲਿਓ। ਓਏ ਉਹਦੀ ਸ਼ਕਲ ਜਾਂ ਸੁਭਾਅ ਦੀ ਗੱਲ ਨਹੀਂ ਕਰ ਰਿਹਾ, ਅੱਜ ਕੱਲ੍ਹ ਧੀਆਂ ਭੈਣਾਂ ਵੀ ਕੂਲ ਲਿਪ ਲਾਉਣ ਲੱਗ ਗਈਆਂ। ਆਹ ਦੇਖ ਲਓ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya. ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਹ ਘੰਟੀ ਜੀ ਦੱਬ ਲਓ। ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਦੋਸਤੋ, ਮੈਂ ਆਪਦੇ ਮਾਮੇ ਦੇ ਮੁੰਡੇ ਨੂੰ ਛੱਡਣ ਗਿਆ ਸੀ ਟ੍ਰੇਨ ਤੇ। ਰਾਤ ਨੂੰ 11 ਵਜੇ ਉਹਨੇ ਟ੍ਰੇਨ ਤੇ ਜਾਣਾ ਸੀ ਦਿੱਲੀ। ਭਾਈ ਅਸੀਂ ਸਟੇਸ਼ਨ ਤੇ ਪਹੁੰਚੇ, ਟ੍ਰੇਨ ਆਉਣ ਵਾਲੀ ਸੀ। ਪਤਾ ਨਹੀਂ ਮਾਮੇ ਦੇ ਮੁੰਡੇ ਨੂੰ ਕੀ ਹੋ ਗਿਆ, ਇੱਕਦਮ ਭੱਜ ਲਿਆ। ਮੈਂ ਕਿਹਾ ਕੀ ਗੱਲ ਹੋ ਗਈ, ਟ੍ਰੇਨ ਤਾਂ ਹਜੇ ਆ ਨਹੀਂ ਰਹੀ। ਉਹ ਕਹਿੰਦਾ ਖੜ ਜਾ, ਖੜ ਜਾ, ਖੜ ਜਾ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਉਹ ਛੇਤੀ ਛੇਤੀ ਜਾ ਕੇ ਰਿਕਸ਼ੇ ਵਾਲੇ ਨੂੰ ਉਠਾਈ ਜਾਂਦਾ, ਕਹਿੰਦਾ ਉੱਠ ਯਾਰ, ਉੱਠ ਯਾਰ। ਰਿਕਸ਼ੇ ਵਾਲਾ ਕਹਿੰਦਾ ਕੀ ਹੋ ਗਿਆ? ਵਿੱਚ ਮੈਂ ਬੋਲ ਪਿਆ। ਉਹ ਮੈਂ ਕਿਹਾ ਰਿਕਸ਼ੇ ਦੀ ਕੀ ਲੋੜ ਆ, ਆਪਾਂ ਤਾਂ ਟ੍ਰੇਨ ਤੇ ਜਾਣਾ, ਤੂੰ ਟ੍ਰੇਨ ਦੇਖ ਵੀ ਆ ਰਹੀ ਆ ਕਿ ਨਾ ਆ ਰਹੀ ਆ, ਕਿੰਨੇ ਪਲੇਟਫਾਰਮ ਤੇ ਆ ਰਹੀ ਆ। ਉਹ ਕਹਿੰਦਾ ਖੜ ਜਾ ਯਾਰ ਤੂੰ। ਰਿਕਸ਼ੇ ਵਾਲਾ ਕਹਿੰਦਾ ਸਾਹਿਬ ਕਹਾਂ ਜਾਣਾ ਹੈ, ਕਹਾਂ ਜਾਣਾ ਹੈ? ਤਾਂ ਮੇਰੇ ਮਾਮੇ ਦਾ ਮੁੰਡਾ ਕਹਿੰਦਾ ਓਏ ਜਾਣਾ ਜੂਣਾ ਕਿਤੇ ਨਹੀਂ, ਜਰਦਾ ਹੈਗਾ ਤੇਰੇ ਕੋਲ? ਜਰਦਾ ਲਵਾ ਯਾਰ, ਤੋੜ ਜੀ ਲੱਗੀ ਪਈ ਐ। ਚੁਟਕਲਾ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। Thank you.